ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਸਿਮਰ ਦੇ ਕੱਪੜੇ ਦੇ ਹੇਠਾਂ ਕਿਸ ਤਰ੍ਹਾਂ ਦੀ ਲਾਇਨਿਗ ਲਾ ਸਕਦੇ ਹਾਂ। ਇਹ ਆਪਣੇ ਕੋਲੇ ਸਿਮਰ ਦਾ ਕੱਪੜਾ ਹੈ। ਇਹਦੇ ਹੇਠਾਂ ਆਪਾਂ ਫੁੱਲ ਵੈਲ ਵੀ ਲਾ ਸਕਦੇ ਹਾਂ ਤੇ ਟਾਪਟਾ ਵੀ। ਜੇ ਤਾਂ ਵੀ ਤੇ ਇਹਦਾ ਰੰਗ ਥੋੜ੍ਹਾ ਲਾਈਟ ਹੈ ਤਾਂ ਤੁਸੀਂ ਟਾਪਟਾ ਵੀ ਲਾ ਸਕਦੇ ਹੋ, ਅਤੇ ਜੇ ਇਹਦਾ ਵੀ ਰੰਗ ਥੋੜ੍ਹਾ ਡਾਰਕ ਹੈ ਤਾਂ ਤੁਸੀਂ ਇਹਦੇ ਹੇਠਾਂ ਫੁੱਲ ਵੈਲ ਵੀ ਲਾ ਸਕਦੇ ਹੋ। ਜੇ ਫੁੱਲ ਵੈਲ ਵੀ ਲਾਉਂਗੇ ਤਾਂ ਵਧੀਆ, ਤੁਸੀਂ ਗਰਮੀ 'ਚ ਵੀ ਪਹਿਨ ਸਕਦੇ ਹੋ ਇਹਨੂੰ। ਇਹ ਸਲਵਾਰ ਦਾ ਕੱਪੜਾ ਹੈ, ਇਹ ਥੋੜ੍ਹਾ ਜਿਹਾ ਗੱਫ ਹੁੰਦਾ, ਇਹਦੇ ਹੇਠਾਂ ਤਾਂ ਆਪਾਂ ਫੁੱਲ ਵੈਲ ਹੀ ਲਾਵਾਂਗੇ। ਆਹ ਦੇਖੋ, ਕੁਛ ਦਿਖਦਾ ਨਹੀਂ ਇਹਦੇ ਹੇਠਾਂ ਤਾਂ। ਸਲਵਾਰ ਹੇਠਾਂ ਤਾਂ ਆਪਾਂ ਫੁੱਲ ਵੈਲ ਹੀ ਲਾ ਸਕਦੇ ਹਾਂ, ਤੇ ਕਮੀਜ਼ ਹੇਠਾਂ ਆਪਾਂ ਫੁੱਲ ਵੈਲ ਅਤੇ ਟਾਪਟਾ ਦੋਨੋਂ ਲਾਵਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।